ਪੰਜਾਬ ਦੇ ਵਿੱਚ ਬਰਸਾਤਾਂ ਦੇ ਦਿਨਾਂ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਔਰ ਖਾਸ ਤੌਰ ਤੇ ਫਤਿਹਗੜ੍ਹ ਦੇ ਵਿੱਚ ਇੰਨਾ ਜ਼ਿਆਦਾ ਹੜ੍ਹਾਂ ਨੇ ਮਾਰ ਮਾਰੀ, ਜਿਹਦੇ ਨਾਲ ਜਿੱਥੇ ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਵੜਿਆ, ਲੋਕਾਂ ਦੇ ਘਰਾਂ ਦਾ ਨੁਕਸਾਨ, ਲੋਕਾਂ ਦੇ ਫਰਨੀਚਰ ਤੱਕ ਦਾ ਹਰ ਚੀਜ਼ ਦਾ ਨੁਕਸਾਨ, ਉਸ ਤੋਂ ਬਾਅਦ ਦੁਕਾਨਦਾਰਾਂ ਦਾ ਨੁਕਸਾਨ। ਔਰ ਇੱਥੇ ਦੋ ਵੱਡੀਆਂ ਸਾਡੀਆਂ ਸੰਸਥਾਵਾਂ ਨੇ ਐਜੂਕੇਸ਼ਨ ਦੀਆਂ, ਚਾਹੇ ਉਹ ਬੰਦਾ ਬਹਾਦਰ ਇੰਜੀਨੀਅਰਿੰਗ ਕਾਲਜ ਹੈ, ਚਾਹੇ ਬੰਦਾ ਬਹਾਦਰ ਪੋਲੀਟੈਕਨਿਕ ਕਾਲਜ ਹੈ, ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਹੈ, ਉਹਨਾਂ ਦੇ ਵਿੱਚ ਵੀ ਕਰੋੜਾਂ ਰੁਪਏ ਦਾ ਨੁਕਸਾਨ। ਅੱਜ ਅਸੀਂ ਜੋ ਸਮੁੱਚੇ ਹਲਕਾ ਫਤਿਹਗੜ੍ਹ ਸਾਹਿਬ ਦੇ ਔਰ ਨਾਲ ਲੱਗਦੇ ਇਲਾਕਿਆਂ ਤੋਂ ਸਾਰੇ ਅਸੀਂ ਇੱਥੇ ਸਮੁੱਚੇ ਇਲਾਕੇ ਦੇ ਨਿਵਾਸੀ ਸਾਰੇ ਇਕੱਤਰ ਹੋਏ ਹਾਂ ਔਰ ਸਾਡਾ ਖਾਸ ਮਕਸਦ ਅੱਜ ਦਾ ਇਕੱਤਰ ਹੋਣ ਦਾ ਇਹ ਹੈ ਵੀ ਜੋ ਪਿਛਲੇ ਸਮੇਂ ਪੰਜਾਬ ਦੇ ਵਿੱਚ ਬਰਸਾਤਾਂ ਦੇ ਦਿਨਾਂ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਔਰ ਖਾਸ ਤੌਰ ਤੇ ਫਤਿਹਗੜ੍ਹ ਦੇ ਵਿੱਚ ਇੰਨਾ ਜ਼ਿਆਦਾ ਹੜ੍ਹਾਂ ਨੇ ਮਾਰ ਮਾਰੀ, ਜਿਹਦੇ ਨਾਲ ਜਿੱਥੇ ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਵੜਿਆ, ਲੋਕਾਂ ਦੇ ਘਰਾਂ ਦਾ ਨੁਕਸਾਨ, ਲੋਕਾਂ ਦੇ ਫਰਨੀਚਰ ਤੱਕ ਦਾ ਹਰ ਚੀਜ਼ ਦਾ ਨੁਕਸਾਨ, ਉਸ ਤੋਂ ਬਾਅਦ ਦੁਕਾਨਦਾਰਾਂ ਦਾ ਨੁਕਸਾਨ। ਔਰ ਇੱਥੇ ਦੋ ਵੱਡੀਆਂ ਸਾਡੀਆਂ ਸੰਸਥਾਵਾਂ ਨੇ ਐਜੂਕੇਸ਼ਨ ਦੀਆਂ, ਚਾਹੇ ਉਹ ਬੰਦਾ ਬਹਾਦਰ ਇੰਜੀਨੀਅਰਿੰਗ ਕਾਲਜ ਹੈ, ਚਾਹੇ ਬੰਦਾ ਬਹਾਦਰ ਪੋਲੀਟੈਕਨਿਕ ਕਾਲਜ ਹੈ, ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਹੈ, ਉਹਨਾਂ ਦੇ ਵਿੱਚ ਵੀ ਕਰੋੜਾਂ ਰੁਪਏ ਦਾ ਨੁਕਸਾਨ। ਔਰ ਇਸੇ ਤਰੀਕੇ ਨਾਲ ਜਿਹੜੀਆਂ ਸੜਕਾਂ ਨੇ ਇਲਾਕੇ ਦੀਆਂ, ਉਹ ਸੜਕਾਂ ਬੜੇ ਵੱਡੇ ਪੱਧਰ ਤੇ ਟੁੱਟੀਆਂ, ਉਹਨਾਂ ਸੜਕਾਂ ਦੇ ਵਿੱਚ ਕੱਟ ਲਾਏ ਗਏ। ਔਰ ਅੱਜ ਇੱਕ ਸਾਲ ਦਾ ਸਮਾਂ ਬੀਤ ਗਿਆ। ਅਸੀਂ ਉਸ ਸਮੇਂ ਜਿਹੜੀ ਹੈ ਸਾਰੀ ਜਾਣਕਾਰੀ ਉਸ ਸਮੇਂ ਦੇ ਪ੍ਰਸ਼ਾਸਨ ਨੂੰ, ਖਾਸ ਤੌਰ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਲਿਖਤੀ ਤੌਰ ਤੇ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਲਿਖਤੀ ਤੌਰ ਦੇ ਉੱਤੇ ਸਾਰੀਆਂ ਜਿਹੜੀਆਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ, ਖਾਸ ਤੌਰ ਤੇ ਸ਼ਹਿਰ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਥਿਤੀ ਦੇ ਬਾਰੇ ਜਾਣੂ ਕਰਵਾਇਆ ਵੀ ਇੱਥੇ ਜਿਹੜੀ ਹੜ੍ਹਾਂ ਦੀ ਸਥਿਤੀ ਆ, ਇਹਨਾਂ ਕਾਰਨਾਂ ਕਰਕੇ ਜਿਹੜੀ ਹੜ੍ਹਾਂ ਦੀ ਸਥਿਤੀ ਬਣਦੀ ਹੈ ਵੀ ਆਹ ਜਿਹੜੇ ਸਾਡੇ ਡਰੇਨਸ ਨੇ, ਇਹ ਡਰੇਨਸ ਨੂੰ ਚੌੜਾ ਕਰਨ ਦੀ ਜਾਂ ਪੁਲੀਆਂ ਵੱਡੇ ਕਰਨ ਦੀ ਜਾਂ ਪੁਲੀਆਂ ਲਾਉਣ ਦੀ, ਇਹ ਸਾਰੀ ਸਥਿਤੀ ਬਾਰੇ ਅਸੀਂ ਜਾਣੂ ਕਰਵਾਇਆ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਮੀਟਿੰਗ ਰੱਖੀ, ਮੀਟਿੰਗ ਦੇ ਵਿੱਚ ਸਾਡੀ ਮੇਰੀ ਜਿਹੜੀ ਆ ਉੱਥੇ ਮੈਂ ਆਪਣੇ ਸੁਝਾਅ ਰੱਖੇ। ਪਰ ਅੱਜ ਇੱਕ ਸਾਲ ਦਾ ਸਮਾਂ ਬੀਤਣ ਤੋਂ ਬਾਅਦ ਸਥਿਤੀ ਜਿਉਂ ਦੀ ਤਿਉਂ ਆ, ਇੱਕ ਵੀ ਪੁਲੀ ਨਹੀਂ ਲਾਈ ਗਈ, ਇੱਕ ਵੀ ਕੋਈ ਡਰੇਨ ਜਿਹੜੀ ਇੱਥੇ ਇਲਾਕੇ ਦੇ ਵਿੱਚ ਜਿਹਦੇ ਪਾਣੀ ਜਿਹਦੇ ਵਿੱਚ ਨਿਕਲ ਸਕਦਾ, ਉਹ ਡਰੇਨਾਂ ਕੋਈ ਚੌੜੀਆਂ ਨਹੀਂ ਕੀਤੀਆਂ ਗਈਆਂ। ਬਰਸਾਤ ਦੇ ਦਿਨ ਦੁਬਾਰਾ ਸਾਲ ਬਾਅਦ ਦੁਬਾਰਾ ਆ ਗਏ ਔਰ ਅੱਜ ਸਮੁੱਚੇ ਸਾਡੇ ਫਤਿਹਗੜ੍ਹ ਸਾਹਿਬ ਦੇ ਨਿਵਾਸੀਆਂ ਨੂੰ ਬੜੀ ਵੱਡੀ ਚਿੰਤਾ ਹੈ ਵੀ ਜਦੋਂ ਪਿਛਲੇ ਸਾਲ ਛੇ ਛੇ ਸੱਤ ਸੱਤ ਫੁੱਟ ਕਲੋਨੀਆਂ ਦੇ ਵਿੱਚ ਪਾਣੀ ਭਰਿਆ, ਸੜਕਾਂ ਦੇ ਵਿੱਚ ਪਾਣੀ ਚੜ੍ਹਿਆ, ਸੜਕਾਂ ਟੁੱਟੀਆਂ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ, ਦੁਕਾਨਾਂ 'ਚ, ਲੋਕਾਂ ਦੇ ਵਹੀਕਲ ਤੱਕ ਜਿਹੜੇ ਖਰਾਬ ਹੋਏ ਪਾਣੀ ਦੇ ਕਾਰਨ, ਅੱਜ ਇੱਕ ਸਾਲ ਤੋਂ ਬਾਅਦ ਵੀ ਕੋਈ ਜਿਹੜਾ ਪ੍ਰਸ਼ਾਸਨ ਹੈ ਉਹਦੇ ਕੰਨ ਤੇ ਜੂੰ ਨਹੀਂ ਸਰਕੀ। ਸੋ ਅਸੀਂ ਅੱਜ ਜਿਹੜਾ ਸਾਡਾ ਸਿੱਧੇ ਤੌਰ ਤੇ ਲੋਕਾਂ ਦੀ ਮੰਗ ਹੈ ਵੀ ਜੇ ਕੱਲ੍ਹ ਨੂੰ ਖੁਦਾ ਨਾ ਖਾਸਤਾ ਹੜ੍ਹ ਹੜ੍ਹਾਂ ਦੀ ਸਥਿਤੀ ਦੁਬਾਰਾ ਬਣਦੀ ਹੈ ਤਾਂ ਉਹਦੇ ਲਈ ਸਿੱਧੇ ਤੌਰ ਤੇ ਪੰਜਾਬ ਸਰਕਾਰ ਔਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਜ਼ਿੰਮੇਵਾਰ ਹੋਵੇਗਾ, ਕਿਉਂਕਿ ਅੱਜ ਅਸੀਂ ਜੋ ਦੇਖ ਰਹੇ ਹਾਂ, ਜੇ ਜੇ ਹੜ੍ਹਾਂ ਦੀ ਸਥਿਤੀ ਦੁਬਾਰਾ ਬਣਦੀ ਹੈ, ਜਿਹੜੇ ਲੋਕ ਪਿਛਲੇ ਸਮੇਂ ਫੋਟੋਆਂ ਖਿਚਾ ਖਿਚਾ ਕੇ ਗਏ, ਜਿਹੜੇ ਲੋਕ ਸੱਤਾ ਦੇ ਵਿੱਚ ਨੇ, ਜਿਨ੍ਹਾਂ ਨੇ ਇਹ ਵਾਅਦੇ ਕੀਤੇ ਲੋਕਾਂ ਨਾਲ ਵੀ ਅਸੀਂ ਇਸ ਸਥਿਤੀ ਨੂੰ ਠੀਕ ਕਰਾਵਾਂਗੇ, ਔਰ ਜਿਨ੍ਹਾਂ ਲੋਕਾਂ ਨੂੰ ਇਹ ਵਾਅਦਾ ਕੀਤਾ ਵੀ ਤੁਹਾਨੂੰ ਮੁਆਵਜ਼ਾ ਦਿੱਤਾ ਜਾਊਗਾ, ਤੁਹਾਨੂੰ ਹਰ ਚੀਜ਼ ਦਾ, ਤੁਹਾਨੂੰ ਮੁਰਗੀ ਤੱਕ ਦਾ ਮੁਆਵਜ਼ਾ ਦਿੱਤਾ ਜਾਊਗਾ, ਅੱਜ ਕਿਸੇ ਇਲਾਕੇ ਦੇ ਬੰਦੇ ਨੂੰ, ਕਿਸੇ ਕਿਸਾਨ ਨੂੰ ਜੇ ਉਹਦੀ ਫਸਲ ਦਾ ਨੁਕਸਾਨ ਹੋਇਆ, ਉਹਨੂੰ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਕਿਸੇ ਦਾ ਘਰ ਦਾ ਨੁਕਸਾਨ ਹੋਇਆ, ਕਿਸੇ ਦਾ ਦੁਕਾਨ ਦੇ ਸ਼ੋਰੂਮ ਦੇ ਸਮਾਨ ਦਾ ਨੁਕਸਾਨ ਹੋਇਆ, ਕਿਸੇ ਦੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਨੂੰ ਵੀ ਪੰਜਾਬ ਦੇ ਵਿੱਚ ਜਾਂ ਸਾਡੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਮੁਆਵਜ਼ਾ ਨਹੀਂ ਮਿਲਿਆ। ਸੋ ਅਸੀਂ ਸਰਕਾਰ ਤੋਂ ਜਿੱਥੇ ਇਹ ਮੰਗ ਕਰਦੇ ਹਾਂ ਵੀ ਜਿਹੜੀ ਤੁਸੀਂ ਹਾਲੇ ਤੱਕ ਸਾਡੇ ਨੂੰ ਇੱਥੇ ਇਲਾਕੇ ਦੇ ਲੋਕਾਂ ਨੂੰ ਮੁਆਵਜ਼ਾ ਨਹੀਂ ਦਿੱਤਾ, ਉੱਥੇ ਅਸੀਂ ਸਿੱਧੇ ਤੌਰ ਤੇ ਪ੍ਰਸ਼ਾਸਨ ਜੇ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ ਤਾਂ ਅਸੀਂ ਇਹਨਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ, ਇਹ ਜ਼ਿੰਮੇਵਾਰ ਹੋਣਗੇ ਔਰ ਸਾਡਾ ਸਾਰੇ ਸੁੱਚੇ ਸਮੁੱਚੇ ਲੋਕਾਂ ਦਾ ਇਹ ਸਰਕਾਰ ਤੇ ਦੋਸ਼ ਔਰ ਗਿਲਾ ਹੈ।
ਗੱਲ ਕੀਤੀ ਜਾਵੇ ਜੇਕਰ ਹੜ੍ਹ ਦੀ ਸਥਿਤੀ ਦੁਬਾਰਾ ਬਣ ਗਈ, ਅਜਿਹੇ ਹਾਲਾਤ ਹੋ ਗਏ ਤੇ ਤੁਹਾਡੇ ਵੱਲੋਂ ਕੀ ਯਤਨ ਰਹੇਗਾ?
ਦੇਖੋ, ਅਸੀਂ ਤਾਂ ਬਚਾਅ ਦੇ ਕਾਰਜ ਕਰ ਸਕਦੇ ਹਾਂ ਇਲਾਕੇ ਦੀਆਂ ਸੰਗਤਾਂ ਲਈ, ਜਿੰਨੇ ਕੁ ਜੋਗੇ ਅਸੀਂ ਇਲਾਕੇ ਦੇ ਸੰਗਤ ਆ ਸਾਡੀ, ਅਸੀਂ ਤਾਂ ਉਹਨਾਂ ਦੀ ਬਚਾਅ ਦੇ ਕਾਰਜ ਕਰ ਸਕਦੇ ਹਾਂ। ਪਰ ਵੱਡੇ ਪੱਧਰ ਤੇ ਜਿਹੜੇ ਪ੍ਰੋਜੈਕਟ ਨੇ, ਜੇ ਡਰੇਨਸ ਦਾ ਕੋਈ ਪ੍ਰਬੰਧ ਕਰਨਾ, ਪਾਣੀ ਦਾ ਨਿਕਾਸੀ ਦਾ ਕੋਈ ਪ੍ਰਬੰਧ ਕਰਨਾ, ਉਹ ਸਰਕਾਰਾਂ ਨੇ ਕਰਨਾ ਹੁੰਦਾ। ਪਰ ਸਰਕਾਰ ਨੇ ਤੁਸੀਂ ਇੱਥੇ ਏਡੇ ਏਡੇ ਅਫਸਰ, ਆਈਏਐਸ ਅਫੀਸਰ ਜਿਹੜੇ ਇੱਥੇ ਲੱਗੇ ਹੋਏ ਨੇ ਜ਼ਿਲ੍ਹੇ ਦੇ ਵਿੱਚ, ਜਾਂ ਸਰਕਾਰਾਂ ਕੋਲ ਕਿੱਡਾ ਵੱਡਾ ਪ੍ਰਬੰਧ ਢਾਂਚਾ, ਬਾਅਦ ਚ ਕਿਸ਼ਤੀਆਂ ਲੈ ਕੇ, ਬਾਅਦ ਚ ਟਰੈਕਟਰਾਂ ਟਰਾਲੀਆਂ ਨਾਲ ਲੋਕਾਂ ਨੂੰ ਕੱਢਣ ਦਾ ਕੋਈ ਫਾਇਦਾ ਨਹੀਂ। ਅੱਜ ਇੱਕ ਸਾਲ ਪਹਿਲਾਂ, ਇੱਕ ਸਾਲ ਦੇ ਵਿੱਚ ਵਿੱਚ ਕੰਮ ਕਰਨ ਦੀ ਲੋੜ ਸੀਗੀ। ਕੰਮ ਇਹ ਜਿਹੜੇ ਦੇਖ ਕੇ ਸਾਨੂੰ ਜਿੱਥੇ ਵੀ ਪਾਣੀ ਦੀ ਨਿਕਾਸੀ ਹੋ ਸਕਦੀ ਹੈ, ਜਿੱਥੇ ਕਿਹਨਾਂ ਕਾਰਨਾਂ ਕਰਕੇ ਹੜ੍ਹਾਂ ਦੀ ਸਥਿਤੀ ਬਣੀ, ਉਹਦੇ ਉੱਤੇ ਜਿਹੜਾ ਵੱਡੇ ਪੱਧਰ ਤੇ ਕੰਮ ਕਰਨ ਦੀ ਲੋੜ ਸੀਗੀ, ਪਰ ਇੱਕ ਸਾਲ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕੋਈ ਕੰਮ ਨਹੀਂ ਹੋਇਆ।